ਅੱਜ ਦੀ ਇਹ ਕਹਾਣੀ ਅਰੁਣ ਅਤੇ ਸੁਪ੍ਰੀਤ ਦੀ ਹੈ, ਜੋ ਪਤੀ ਪਤਨੀ ਸਨ, ਤੇ ਇਹ ਕਹਾਣੀ ਅਰੁਣ ਦੀ ਜ਼ੁਬਾਨੀ ਹੈ, ਜੋ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ, ਪਰ ਉਸ ਦੀ ਪਤਨੀ ਉਸ ਦੀ ਪਿੱਠ ਪਿੱਛੇ ਕੀ ਕਰਦੀ ਸੀ, ਆਓ ਸੁਣੀਏ ਅਰੁਣ ਦੀ ਜ਼ੁਬਾਨੀ। ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਸ਼ਾਦੀਸ਼ੁਦਾ ਰਿਸ਼ਤੇ ਨੂੰ ਵਧੀਆ ਬਣਾਉਣ ਵਾਸਤੇ ਪਤੀ ਪਤਨੀ ਨੂੰ ਦੋਵਾਂ ਨੂੰ ਇਕੱਠਿਆਂ ਚੱਲਣਾ ਪੈਂਦਾ ਹੈ, ਪਰ ਹਰੇਕ ਰਿਸ਼ਤੇ ਵਿੱਚ ਇਸ ਤਰ੍ਹਾਂ ਹੋਵੇ ਇਹ ਜ਼ਰੂਰੀ ਨਹੀਂ। ਤੇ ਮੇਰੇ ਨਾਲ ਵੀ ਕੁਝ ਇਸ ਤਰ੍ਹਾਂ ਦਾ ਹੀ ਹੋਇਆ। ਮੈਂ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ, ਪਰ ਇਸ ਦੇ ਬਾਵਜੂਦ ਮੈਨੂੰ ਉਸ ਰਿਸ਼ਤੇ ਵਿੱਚ ਧੋਖਾ ਮਿਲਿਆ। ਮੈਨੂੰ ਹਮੇਸ਼ਾ ਲੱਗਦਾ ਸੀ ਕਿ ਮੇਰੀ ਪਤਨੀ ਮੇਰੇ ਅਤੇ ਮੇਰੇ ਪਰਿਵਾਰ ਤੋਂ ਖੁਸ਼ ਨਹੀਂ ਹੈ, ਤੇ ਇਸ ਦਾ ਕਾਰਨ ਮੈਨੂੰ ਹਮੇਸ਼ਾ ਇਹ ਲੱਗਾ ਕਿ ਸਾਡੀ ਲਵ ਮੈਰਿਜ ਨਹੀਂ ਸੀ, ਸਾਡੀ ਅਰੇਂਜ ਮੈਰਿਜ ਸੀ। ਸਾਡੇ ਵੱਡਿਆਂ ਨੇ ਸਾਡਾ ਰਿਸ਼ਤਾ ਤੈਅ ਕੀਤਾ ਸੀ। ਫਿਰ ਵੀ ਮੈਂ ਆਪਣੀ ਪਤਨੀ 'ਤੇ ਕਦੀ ਵੀ ਆਪਣੀ ਪਸੰਦ ਨਾਪਸੰਦ ਥੋਪੀ ਨਹੀਂ ਸੀ। ਉਸ ਨੂੰ ਹਰ ਮਨਮਰਜ਼ੀ ਕਰਨ ਦਾ ਹੱਕ ਦਿੱਤਾ ਸੀ, ਉਸ ਨੂੰ ਆਪਣੇ ਹਿਸਾਬ ਨਾਲ ਜੀਣ ਦਾ ਹੱਕ ਦਿੱਤਾ ਸੀ, ਤੇ ਉਸਨੇ ਵੀ ਮੇਰੇ ਕੋਲੋਂ ਕੋਈ ਬਹੁਤ ਜ਼ਿਆਦੀਆਂ ਡਿਮਾਂਡਾਂ ਨਹੀਂ ਕੀਤੀਆਂ। ਸਾਡੀ ਵਿਆਹੁਤਾ ਜ਼ਿੰਦਗੀ ਵਧੀਆ ਚੱਲ ਰਹੀ ਸੀ, ਪਰ ਸਾਡੇ ਵਿੱਚ ਪਿਆਰ ਨਹੀਂ ਸੀ। ਉਹ ਪਿਆਰ ਜੋ ਪਤੀ ਪਤਨੀ ਦੇ ਰਿਸ਼ਤੇ ਵਿੱਚ ਹੁੰਦਾ ਹੈ, ਦਿਲ ਵਿੱਚ ਹੁੰਦਾ ਹੈ। ਅਸੀਂ ਤਾਂ ਬਸ ਦੋਵੇਂ ਇਸ ਰਿਸ਼ਤੇ ਨੂੰ ਪੂਰੀ ਇਮਾਨਦਾਰੀ ਨਾਲ ਨਿਭਾ ਰਹੇ ਸੀ। ਵਿਆਹ ਦੇ 2 ਸਾਲ ਬਾਅਦ ਸਾਡੇ ਘਰ ਇੱਕ ਪਿਆਰੀ ਜਿਹੀ ਬੱਚੀ ਨੇ ਜਨਮ ਲਿਆ। ਬੱਚੀ ਦਾ ਪਿਤਾ ਬਣਨ ਤੋਂ ਬਾਅਦ ਮੈਨੂੰ ਲੱਗਾ ਕਿ ਹੁਣ ਸਾਡੇ ਰਿਸ਼ਤੇ ਵਿੱਚ ਜੋ ਕਮੀ, ਜੋ ਖਾਲੀਪਨ ਸੀ, ਉਹ ਪੂਰਾ ਹੋ ਜਾਵੇਗਾ ਤੇ ਅਸੀਂ ਇੱਕ ਦੂਜੇ ਦੇ ਕਰੀਬ ਆਵਾਂਗੇ, ਦਿਲ ਦੀ ਗੱਲ ਸਮਝਾਂਗੇ, ਪਰ ਇਸ ਤਰ੍ਹਾਂ ਹੋਇਆ ਨਹੀਂ। ਬੱਚੀ ਦੇ ਜਨਮ ਤੋਂ ਬਾਅਦ ਵੀ ਅਸੀਂ ਆਪਣੀਆਂ ਭਾਵਨਾਵਾਂ ਨੂੰ, ਆਪਣੀਆਂ ਚਿੰਤਾਵਾਂ ਨੂੰ ਤੇ ਆਪਣੇ ਅਹਿਸਾਸਾਂ ਨੂੰ ਇੱਕ ਦੂਜੇ ਦੇ ਸਾਹਮਣੇ ਖੁੱਲ੍ਹ ਕੇ ਕਦੀ ਵੀ ਜ਼ਾਹਰ ਨਹੀਂ ਸੀ ਕੀਤਾ। ਮੈਂ ਜਦੋਂ ਵੀ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਸੀ ਤਾਂ ਉਹ ਹਮੇਸ਼ਾ ਇਹੀ ਦਿਖਾਉਂਦੀ ਸੀ ਕਿ ਉਹ ਇਸ ਵਿਆਹ ਤੋਂ ਬਹੁਤ ਖੁਸ਼ ਹੈ, ਉਸ ਨੂੰ ਕੋਈ ਪਰੇਸ਼ਾਨੀ ਨਹੀਂ ਹੈ, ਉਹ ਮੈਨੂੰ ਵੀ ਬਹੁਤ ਪਿਆਰ ਕਰਦੀ ਹੈ, ਜਦੋਂ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਸੀ। ਮੇਰੀ ਪਤਨੀ ਬਹੁਤ ਚੰਗੀ ਔਰਤ ਸੀ। ਉਹ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਬੜੀ ਇਮਾਨਦਾਰੀ ਨਾਲ ਨਿਭਾਉਂਦੀ ਸੀ, ਚਾਹੇ ਉਹ ਪਤੀ ਪਤਨੀ ਦਾ ਰਿਸ਼ਤਾ ਹੋਵੇ, ਚਾਹੇ ਉਹ ਮੇਰੇ ਮਾਂ ਪਿਓ ਦੀ ਸੇਵਾ ਹੋਵੇ, ਜਾਂ ਘਰ ਸੰਭਾਲਣਾ, ਜਾਂ ਬਾਹਰ ਦੇ ਕੰਮ, ਜਾਂ ਬੱਚੀ ਦੀ ਦੇਖਭਾਲ। ਤੇ ਉਸ ਦੀ ਇਸੇ ਇਮਾਨਦਾਰੀ ਨੇ ਸਾਰੇ ਪਰਿਵਾਰ ਦਾ ਦਿਲ ਜਿੱਤਿਆ ਸੀ। ਉਹਨੇ ਕਦੀ ਵੀ ਕਿਸੇ ਨਾਲ ਵੀ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਸੀ ਕੀਤੀ। ਮੈਨੂੰ ਲੱਗਦਾ ਸੀ ਕਿ ਸਾਡੀ ਅਰੇਂਜ ਮੈਰਿਜ ਕਰਕੇ ਉਹ ਖੁਸ਼ ਨਹੀਂ ਹੈ, ਤੇ ਹੌਲੀ ਹੌਲੀ ਮੈਂ ਉਸ ਨੂੰ ਦਿਲੋਂ ਪਿਆਰ ਕਰਨ ਲੱਗ ਪਿਆ, ਜਿਸ ਤਰ੍ਹਾਂ ਇੱਕ ਪਤੀ ਆਪਣੀ ਪਤਨੀ ਨੂੰ ਕਰਦਾ ਹੈ। ਉਹ ਵੀ ਮੇਰੀ ਬਹੁਤ ਇੱਜ਼ਤ ਤੇ ਸਨਮਾਨ ਕਰਦੀ ਸੀ ਤੇ ਮੈਨੂੰ ਹਰ ਵੇਲੇ ਖੁਸ਼ ਰੱਖਣ ਦੀ ਕੋਸ਼ਿਸ਼ ਵੀ ਕਰਦੀ ਸੀ, ਪਰ ਉਸਦੇ ਪਿਆਰ ਵਿੱਚ, ਉਸਦੇ ਸਨਮਾਨ ਵਿੱਚ ਉਹ ਗਰਮਜੋਸ਼ੀ, ਉਹ ਚੰਚਲਤਾ ਨਹੀਂ ਸੀ ਜੋ ਇੱਕ ਪਤਨੀ ਦੇ ਪਿਆਰ ਵਿੱਚ ਹੁੰਦੀ ਹੈ।
ਤੇ ਨਾ ਹੀ ਕਦੀ ਉਸ ਦੀਆਂ ਅੱਖਾਂ ਵਿੱਚ ਮੈਂ ਆਪਣੇ ਲਈ ਉਹ ਪਿਆਰ ਮਹਿਸੂਸ ਕੀਤਾ ਸੀ। ਜਦੋਂ ਵੀ ਮੈਂ ਬੜੀ ਗਹਿਰੀ ਨਜ਼ਰ ਨਾਲ ਉਹਦੇ ਵੱਲ ਵੇਖਦਾ ਤਾਂ ਇੰਜ ਲੱਗਦਾ ਜਿਵੇਂ ਉਹ ਉਦਾਸ ਰਹਿੰਦੀ ਸੀ, ਉਸ ਦੇ ਦਿਲ ਅੰਦਰ ਕੋਈ ਖਾਲੀਪਨ ਸੀ। ਪਰ ਉਸ ਦੀ ਇਹ ਉਦਾਸੀ ਦੀ ਵਜ੍ਹਾ ਮੈਨੂੰ ਕਦੀ ਸੁਣਾਈ ਨਹੀਂ ਸੀ ਦਿੰਦੀ ਕਿ ਆਖਰ ਕਿਉਂ। ਬਸ ਇਸੇ ਸਿਲਸਿਲੇ ਵਿੱਚ ਸਾਡੇ ਵਿਆਹ ਨੂੰ 2 ਸਾਲ ਲੰਘ ਗਏ ਤੇ ਇੱਕ ਦਿਨ ਅਚਾਨਕ ਉਹ ਹੋਇਆ ਜਿਸ ਦੀ ਮੈਨੂੰ ਬਿਲਕੁਲ ਉਮੀਦ ਨਹੀਂ ਸੀ। ਮੇਰੀ ਤਬੀਅਤ ਠੀਕ ਨਾ ਹੋਣ ਕਾਰਨ ਮੈਂ ਦੁਪਹਿਰ ਨੂੰ ਹੀ ਆਫਿਸ ਤੋਂ ਘਰ ਵਾਪਸ ਆ ਰਿਹਾ ਸੀ। ਜਦ ਮੈਂ ਇੱਕ ਮਾਰਕੀਟ ਵਿੱਚੋਂ ਲੰਘਿਆ ਤਾਂ ਉੱਥੇ ਮੈਂ ਆਪਣੀ ਪਤਨੀ ਨੂੰ ਇੱਕ ਦੂਜੇ ਆਦਮੀ ਨਾਲ ਗੱਲਾਂ ਕਰਦੇ ਵੇਖਿਆ। ਮੈਂ ਆਪਣੀ ਪਤਨੀ ਦਾ ਧੋਖਾ ਫੜ ਲਿਆ ਸੀ। ਉਹ ਇੱਕ ਅਣਜਾਣ ਵਿਅਕਤੀ ਨਾਲ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ। ਉਹਦੇ ਚਿਹਰੇ 'ਤੇ ਚਮਕ ਸੀ, ਅੱਖਾਂ ਵਿੱਚ ਖੁਸ਼ੀ ਸੀ। ਉਸ ਦੀ ਇਹ ਖੁਸ਼ੀ ਮੈਂ ਆਪਣੀ ਵਿਆਹੁਤਾ ਜ਼ਿੰਦਗੀ 'ਚ ਕਦੀ ਨਹੀਂ ਸੀ ਵੇਖੀ ਕਿ ਉਸ ਦੀ ਖੁਸ਼ੀ ਸੰਭਾਲੇ ਨਹੀਂ ਸੰਭਲ ਰਹੀ। ਮੈਨੂੰ ਇੰਜ ਲੱਗਾ ਜਿਵੇਂ ਇਹ ਕੋਈ ਦੂਜੀ ਔਰਤ ਹੋਵੇ। ਮੈਂ ਸੋਚਣ ਲੱਗਿਆ, ਇਸ ਆਦਮੀ ਵਿੱਚ ਮੇਰੇ ਤੋਂ ਜ਼ਿਆਦਾ ਬਿਹਤਰ ਕੀ ਹੈ? ਕੀ ਇਹ ਆਦਮੀ ਮੇਰੇ ਤੋਂ ਜ਼ਿਆਦਾ ਬਿਹਤਰ ਹੈ ਜਿਸ ਨੂੰ ਇਹ ਇੰਨਾ ਪਿਆਰ ਕਰਦੀ ਹੈ? ਉਹ ਉਸ ਆਦਮੀ ਨਾਲ ਗੱਲਾਂ ਕਰਨ ਵਿੱਚ ਇੰਨੀ ਮਸਤ ਸੀ ਕਿ ਉਹਨੂੰ ਆਸੇ-ਪਾਸੇ ਦਾ ਕੋਈ ਧਿਆਨ ਨਹੀਂ ਸੀ। ਮੈਂ ਬੜੇ ਧਿਆਨ ਨਾਲ ਵੇਖਿਆ, ਇਹ ਆਦਮੀ ਉਸ ਦਾ ਕੋਈ ਰਿਸ਼ਤੇਦਾਰ ਨਹੀਂ ਸੀ, ਇਹ ਕੋਈ ਅਣਜਾਣ ਸੀ, ਸ਼ਾਇਦ ਉਸ ਦਾ ਪਿਆਰ। ਇਹ ਵੇਖ ਕੇ ਮੇਰਾ ਦਿਲ, ਮੇਰਾ ਜ਼ਮੀਰ ਬੁਰੀ ਤਰ੍ਹਾਂ ਟੁੱਟ ਚੁੱਕਿਆ ਸੀ। ਮੈਂ ਇੱਕਦਮ ਆਪਣੇ ਆਪ ਨੂੰ ਇਕੱਲਾ ਮਹਿਸੂਸ ਕੀਤਾ। ਮੈਂ ਆਪਣੇ ਆਪ ਨੂੰ ਠੱਗਿਆ ਮਹਿਸੂਸ ਕੀਤਾ ਤੇ ਬੇਸਹਾਰਾ ਮਹਿਸੂਸ ਕੀਤਾ। ਮੈਨੂੰ ਉਹਨਾਂ ਦੋਵਾਂ ਨੂੰ ਇਕੱਠਿਆਂ ਦੇਖ ਕੇ ਬਹੁਤ ਗੁੱਸਾ ਆ ਰਿਹਾ ਸੀ। ਬਜਾਏ ਉਹਨਾਂ ਨੂੰ ਕੁਝ ਕਹਿਣ ਦੇ ਮੈਂ ਚੁੱਪਚਾਪ ਘਰ ਚਲਾ ਗਿਆ ਤੇ ਫਿਰ ਹੌਲੀ-ਹੌਲੀ ਮੈਨੂੰ ਸਾਰੀ ਗੱਲ ਸਮਝ ਆਉਣ ਲੱਗੀ। ਘਰ ਆਣ ਕੇ ਮੈਂ ਉਸ ਆਦਮੀ ਬਾਰੇ ਸੋਚਣ ਲੱਗਾ ਕਿ ਮੇਰੀ ਪਤਨੀ ਮੈਨੂੰ ਧੋਖਾ ਦੇ ਰਹੀ ਹੈ, ਉਸ ਆਦਮੀ ਨੂੰ ਮਿਲਦੀ ਹੈ, ਉਸ ਦਾ ਪਹਿਲਾ ਪਿਆਰ ਹੋਵੇਗਾ। ਜੇ ਉਸ ਨਾਲ ਪਿਆਰ ਕਰਦੀ ਸੀ ਤੇ ਫਿਰ ਮੇਰੇ ਨਾਲ ਵਿਆਹ ਕਿਉਂ ਕਰਾਇਆ? ਮੇਰੀ ਜ਼ਿੰਦਗੀ ਬਰਬਾਦ ਕਿਉਂ ਕੀਤੀ? ਇੰਨਾ ਵੱਡਾ ਧੋਖਾ। ਹੁਣ ਮੈਨੂੰ ਸਾਰੀ ਗੱਲ ਸਮਝ ਆ ਰਹੀ ਸੀ ਕਿ ਉਹ ਹਮੇਸ਼ਾ ਮੇਰੇ ਤੋਂ ਇੰਨੀ ਦੂਰ ਕਿਉਂ ਰਹਿੰਦੀ ਹੈ, ਇੰਨੀ ਚੁੱਪ ਕਿਉਂ ਰਹਿੰਦੀ ਹੈ, ਉਦਾਸ ਕਿਉਂ ਰਹਿੰਦੀ ਹੈ। ਕਿਉਂਕਿ ਉਹ ਉਸ ਆਦਮੀ ਨੂੰ ਪਿਆਰ ਕਰਦੀ ਹੈ, ਉਹ ਮੈਨੂੰ ਧੋਖਾ ਦੇ ਰਹੀ ਹੈ। ਤੇ ਉਹ ਸਾਰਾ ਪਿਆਰ ਜੋ ਮੈਂ ਉਸ ਲਈ ਸਮੇਟ ਕੇ ਰੱਖਦਾ ਸੀ, ਉਸ ਵਿੱਚ ਹੌਲੀ-ਹੌਲੀ ਕੜਵਾਹਟ ਆਉਂਦੀ ਰਹੀ। ਮੈਨੂੰ ਲੱਗਣ ਲੱਗਾ ਵਿਆਹ ਤੋਂ ਬਾਅਦ ਮੈਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਮੈਨੂੰ ਸਭ ਤੋਂ ਜ਼ਿਆਦਾ ਧੋਖਾ ਮਿਲਿਆ, ਪਰ ਇਸ ਵਿੱਚ ਮੇਰਾ ਕੀ ਕਸੂਰ ਸੀ? ਤੇ ਉਸ ਦਿਨ ਸੁਪ੍ਰੀਤ ਜਦੋਂ ਮਾਰਕੀਟ ਤੋਂ ਘਰ ਆਈ, ਉਸ ਦੇ ਚਿਹਰੇ 'ਤੇ ਉਹ ਮੁਸਕਰਾਹਟ ਨਹੀਂ ਸੀ ਜੋ ਉਸ ਆਦਮੀ ਨਾਲ ਗੱਲਾਂ ਕਰਦੇ ਸਮੇਂ ਸੀ। ਉਹ ਬਿਲਕੁਲ ਸ਼ਾਂਤ ਤੇ ਉਦਾਸ ਦਿਖ ਰਹੀ ਸੀ।
ਪਹਿਲਾਂ ਤਾਂ ਮੇਰਾ ਦਿਲ ਕੀਤਾ ਕਿ ਮੈਂ ਆਉਂਦੇ ਹੀ ਉਸ ਨੂੰ ਪੁੱਛਾਂ। ਫਿਰ ਮੈਂ ਥੋੜ੍ਹਾ ਆਪਣੇ ਆਪ ਨੂੰ ਸ਼ਾਂਤ ਕੀਤਾ ਅਤੇ ਉਸ ਨੂੰ ਬਾਂਹ ਤੋਂ ਫੜ ਕੇ ਆਪਣੇ ਕਮਰੇ ਵਿੱਚ ਲੈ ਗਿਆ। ਕਮਰੇ ਦੀ ਕੁੰਡੀ ਲਗਾਈ ਅਤੇ ਫਿਰ ਮੈਂ ਉਸ ਨੂੰ ਉਸ ਆਦਮੀ ਬਾਰੇ ਪੁੱਛਿਆ। ਮੇਰੀ ਘਰਵਾਲੀ ਥੱਲੇ ਨੂੰ ਦੇਖਣ ਲੱਗ ਪਈ ਅਤੇ ਕਾਫੀ ਦੇਰ ਚੁੱਪ ਰਹੀ। ਮੈਂ ਫਿਰ ਦੁਬਾਰਾ ਪੁੱਛਿਆ ਕਿ ਮੈਂ ਜਾਣਨਾ ਚਾਹੁੰਦਾ ਹਾਂ ਕਿ ਆਖਰ ਉਸ ਆਦਮੀ ਨਾਲ ਤੇਰਾ ਰਿਸ਼ਤਾ ਕੀ ਹੈ? ਜੇ ਤੂੰ ਮੈਨੂੰ ਧੋਖਾ ਦੇ ਰਹੀ ਹੈ ਤਾਂ ਮੈਨੂੰ ਦੱਸ ਦੇ। ਜੇ ਤੂੰ ਮੇਰੇ ਨਾਲ ਵਿਆਹ ਨਹੀਂ ਸੀ ਕਰਾਉਣਾ ਚਾਹੁੰਦੀ ਤਾਂ ਤਾਂ ਵੀ ਮੈਨੂੰ ਪਹਿਲਾਂ ਦੱਸ ਦਿੰਦੀ, ਮੈਂ ਤੇਰੇ ਨਾਲ ਬਿਲਕੁਲ ਵਿਆਹ ਨਾ ਕਰਾਉਂਦਾ। ਮੇਰੇ ਕਹਿਣ 'ਤੇ ਉਹ ਉੱਚੀ ਉੱਚੀ ਰੋਣ ਲੱਗ ਪਈ ਅਤੇ ਰੋਂਦੀ ਹੋਈ ਕਹਿਣ ਲੱਗੀ, ਮੇਰੇ ਮਾਂ ਪਿਓ ਨੇ ਮੇਰਾ ਵਿਆਹ ਜ਼ਬਰਦਸਤੀ ਨਾਲ ਕੀਤਾ ਹੈ। ਮੇਰੀ ਇੱਛਾ ਦੇ ਵਿਰੁੱਧ ਮੇਰੇ ਮਾਂ ਪਿਓ ਨੇ ਵਿਆਹ ਕੀਤਾ ਹੈ। ਫਿਰ ਉਹ ਅੱਗੇ ਦੱਸਣ ਲੱਗੀ ਕਿ ਉਹ ਆਦਮੀ ਜਿਸ ਨੂੰ ਮੈਂ ਪਿਆਰ ਕਰਦੀ ਸੀ, ਸਾਡੀ ਕਾਲਜ ਦੀ ਦੋਸਤੀ ਸੀ, 3 ਸਾਲ ਅਸੀਂ ਇਕੱਠੇ ਰਹੇ ਅਤੇ ਫਿਰ ਜਦੋਂ ਵਿਆਹ ਦੀ ਗੱਲ ਤੁਰੀ ਤਾਂ ਉਸ ਆਦਮੀ ਨੇ ਇਨਕਾਰ ਕਰ ਦਿੱਤਾ। ਬਿਨਾਂ ਕੋਈ ਵਜ੍ਹਾ ਦੱਸੇ ਉਸਨੇ ਮੇਰੇ ਨਾਲ ਵਿਆਹ ਨਾ ਕਰਵਾਉਣ ਦਾ ਫੈਸਲਾ ਕਰ ਲਿਆ। ਜਦ ਉਸਨੇ ਇਨਕਾਰ ਕਰ ਦਿੱਤਾ ਤਾਂ ਮੈਂ ਸੋਚਿਆ ਕਿ ਮੈਂ ਜ਼ਿੰਦਗੀ ਭਰ ਵਿਆਹ ਨਹੀਂ ਕਰਾਵਾਂਗੀ, ਕਿਉਂਕਿ ਹਰ ਇੱਕ ਆਦਮੀ ਇਸ ਤਰ੍ਹਾਂ ਦਾ ਹੀ ਹੁੰਦਾ ਹੈ, ਧੋਖਾ ਦੇਣ ਵਾਲਾ। ਪਰ ਮੇਰੇ ਮਾਂ ਪਿਓ ਨੇ ਮਜਬੂਰ ਕੀਤਾ। ਉਹਨਾਂ ਨੇ ਮੇਰੇ ਅੱਗੇ ਸ਼ਰਤ ਰੱਖੀ ਕਿ ਜੇ ਮੈਂ ਵਿਆਹ ਨਾ ਕਰਾਇਆ ਤਾਂ ਉਹ ਕੁਛ ਕਰ ਬੈਠਣਗੇ। ਬਸ ਉਹਨਾਂ ਦੇ ਡਰਦਿਆਂ ਹੀ ਮੈਂ ਤੁਹਾਡੇ ਨਾਲ ਮਜਬੂਰੀ 'ਚ ਵਿਆਹ ਕਰਾਇਆ, ਪਰ ਮੈਂ ਤੁਹਾਨੂੰ ਉਹ ਪਿਆਰ ਨਹੀਂ ਕਰ ਸਕੀ ਜੋ ਤੁਸੀਂ ਮੈਨੂੰ ਕਰਦੇ ਹੋ। ਫਿਰ ਮੈਂ ਪੁੱਛਣ ਲੱਗਾ, ਹੁਣ ਉਹ ਆਦਮੀ ਤੈਨੂੰ ਕਿਉਂ ਮਿਲਦਾ ਹੈ? ਤਾਂ ਉਸਨੇ ਜੋ ਅੱਗੇ ਦੱਸਿਆ, ਇਹ ਸੁਣ ਕੇ ਮੇਰੇ ਰੌਂਗਟੇ ਖੜ੍ਹੇ ਹੋ ਗਏ। ਉਹ ਕਹਿਣ ਲੱਗੀ, ਮੈਨੂੰ ਨਹੀਂ ਸੀ ਪਤਾ ਕਿ ਉਸਨੇ ਕਿਸ ਵਜ੍ਹਾ ਕਰਕੇ ਮੇਰੇ ਨਾਲ ਵਿਆਹ ਕਰਾਉਣ ਤੋਂ ਇਨਕਾਰ ਕੀਤਾ। 2 ਮਹੀਨੇ ਪਹਿਲਾਂ ਹੀ ਜਦ ਮੈਂ ਆਪਣੇ ਮਾਤਾ ਪਿਤਾ ਕੋਲ ਰਹਿਣ ਗਈ ਤਾਂ ਉੱਥੇ ਮੈਨੂੰ ਪਤਾ ਲੱਗਾ ਕਿ ਉਸ ਨੂੰ ਥਰਡ ਸਟੇਜ ਦੀ ਕੈਂਸਰ ਸੀ। ਇਸ ਲਈ ਉਸ ਨੇ ਮੇਰੇ ਨਾਲ ਵਿਆਹ ਕਰਾਉਣ ਤੋਂ ਇਨਕਾਰ ਕੀਤਾ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਸ਼ਾਇਦ ਉਸ ਦੀ ਜ਼ਿੰਦਗੀ ਵਿੱਚ ਕੋਈ ਹੋਣੀ ਹੋ ਸਕਦੀ ਹੈ ਅਤੇ ਜੇਕਰ ਉਸ ਨੂੰ ਕੁਛ ਹੋ ਗਿਆ ਤਾਂ ਮੇਰਾ ਕੀ ਹੋਵੇਗਾ। ਜਦ ਮੈਨੂੰ ਪਤਾ ਲੱਗਾ ਤਾਂ ਮੈਂ ਉਹਨੂੰ ਮਿਲਣ ਗਈ। ਉਹ ਆਪਣੇ ਘਰ ਵਿੱਚ ਨਹੀਂ ਸੀ। ਮੈਂ ਉੱਥੇ ਮੈਸੇਜ ਛੱਡਿਆ ਸੀ ਕਿ ਉਹ ਮੈਨੂੰ ਇੱਕ ਵਾਰ ਆਣ ਕੇ ਮਿਲੇ। ਬਸ ਅੱਜ ਸਵੇਰੇ ਉਸ ਦਾ ਮੈਸੇਜ ਆਇਆ, ਮੈਂ ਉਸ ਨੂੰ ਮਿਲਣ ਗਈ ਸੀ। ਉਹਦੀਆਂ ਇਹ ਗੱਲਾਂ ਸੁਣ ਕੇ ਮੈਂ ਅੱਗੇ ਕੁਛ ਬੋਲ ਨਾ ਪਾਇਆ। ਕਾਫੀ ਦੇਰ ਚੁੱਪ ਛਾਈ ਰਹੀ। ਫਿਰ ਮੈਂ ਪੁੱਛਿਆ, ਹੁਣ ਉਸ ਦਾ ਕੀ ਹਾਲ ਹੈ? ਕਹਿਣ ਲੱਗੀ, ਹਾਲੇ ਵੀ ਉਸ ਦੀ ਕੈਂਸਰ ਪੂਰੀ ਤਰ੍ਹਾਂ ਠੀਕ ਨਹੀਂ ਹੈ। ਉਸ ਦੀ ਜ਼ਿੰਦਗੀ 'ਚ ਹਾਲੇ ਵੀ ਰਿਸਕ ਹੈ। ਉਹ ਚਾਹੁੰਦਾ ਹੈ ਕਿ ਮੈਂ ਦੁਬਾਰਾ ਉਸ ਨੂੰ ਕਦੀ ਵੀ ਨਾ ਮਿਲਾਂ, ਪਰ ਮੇਰਾ ਮਨ ਨਹੀਂ ਮੰਨਦਾ, ਕਿਉਂਕਿ ਜਿੰਨਾ ਚਿਰ ਹੀ ਸਹੀ ਮੈਂ ਉਹਦੇ ਨਾਲ ਜ਼ਿੰਦਗੀ ਬਿਤਾਉਣਾ ਚਾਹੁੰਦੀ ਸੀ, ਪਰ ਉਸ ਨੂੰ ਇੰਝ ਲੱਗਦਾ ਸੀ ਕਿ ਉਸ ਤੋਂ ਬਾਅਦ ਮੇਰਾ ਕੀ ਹੋਵੇਗਾ। ਮੈਂ ਆਪਣੀ ਰੋਂਦੀ ਹੋਈ ਪਤਨੀ ਨੂੰ ਗਲ ਨਾਲ ਲਾਇਆ ਅਤੇ ਦਿਲਾਸਾ ਦਿੱਤਾ ਅਤੇ ਕਿਹਾ, ਕੱਲ੍ਹ ਮੈਂ ਵੀ ਤੇਰੇ ਨਾਲ ਉਹਨੂੰ ਮਿਲਣ ਜਾਵਾਂਗਾ।
ਇਹ ਸੁਣ ਕੇ ਉਸਨੇ ਵੀ ਮੈਨੂੰ ਆਪਣੀਆਂ ਬਾਹਾਂ ਵਿੱਚ ਕੱਸ ਲਿਆ। ਫਿਰ ਮੈਨੂੰ ਲੱਗਾ ਸ਼ਾਇਦ ਉਹ ਇਹ ਨਿੱਘ ਮਹਿਸੂਸ ਕਰਨਾ ਚਾਹੁੰਦੀ ਸੀ ਜੋ ਇਸ ਵੇਲੇ ਉਸਦੇ ਅੰਦਰ ਸੀ। ਤੇ ਅਗਲੇ ਹੀ ਦਿਨ ਅਸੀਂ ਦੋਵੇਂ ਪਤੀ ਪਤਨੀ ਉਸ ਆਦਮੀ ਕੋਲ ਗਏ। ਮੈਂ ਉਸ ਆਦਮੀ ਨੂੰ ਮਿਲਿਆ, ਬੜਾ ਨੇਕ ਦਿਲ ਤੇ ਖੁਸ਼ ਦਿਲ ਸੀ। ਮੈਂ ਉਸ ਨੂੰ ਕਿਹਾ, ਜੇ ਤੂੰ ਸੁਪ੍ਰੀਤ ਨਾਲ ਪਿਆਰ ਕਰਦਾ ਸੀ ਤਾਂ ਤੂੰ ਵਿਆਹ ਕਰਾ ਲੈਂਦਾ, ਤੂੰ ਠੀਕ ਵੀ ਹੋ ਸਕਦਾ ਹੈ। ਉਹ ਕਹਿਣ ਲੱਗਾ, ਇਸ ਗੱਲ ਦੀ ਤਾਂ ਕੋਈ ਗਰੰਟੀ ਨਹੀਂ ਕਿ ਮੈਂ ਠੀਕ ਹੋ ਸਕਦਾ ਹਾਂ ਜਾਂ ਨਹੀਂ। ਜੇ ਮੈਂ ਨਾ ਹੁੰਦਾ ਤਾਂ ਇਸ ਦਾ ਕੀ ਹੁੰਦਾ? ਇਸ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ, ਬੋਝ ਬਣ ਜਾਂਦੀ ਜ਼ਿੰਦਗੀ ਇਸ ਲਈ। ਮੈਂ ਉਸ ਆਦਮੀ ਨੂੰ ਕਿਹਾ, ਪਰ ਤੂੰ ਤਾਂ ਸੁਪ੍ਰੀਤ ਨਾਲ ਪਿਆਰ ਕਰਦਾ ਹੈ ਨਾ? ਉਹ ਕਹਿਣ ਲੱਗਾ, ਪਿਆਰ ਦਾ ਮਤਲਬ ਹਰ ਵੇਲੇ ਪਾਉਣਾ ਨਹੀਂ ਹੁੰਦਾ, ਦੇਣਾ ਵੀ ਹੁੰਦਾ ਹੈ। ਮੈਂ ਉਸ ਨੂੰ ਉਹ ਖੁਸ਼ੀ ਨਹੀਂ ਸੀ ਦੇ ਸਕਦਾ ਜੋ ਤੁਸੀਂ ਦਿੱਤੀ ਹੈ। ਉਹ ਤੁਹਾਡੇ ਨਾਲ ਬਹੁਤ ਖੁਸ਼ ਹੈ, ਉਹ ਤੁਹਾਡੀਆਂ ਬਹੁਤ ਸਿਫਤਾਂ ਕਰਦੀ ਹੈ, ਤੁਸੀਂ ਬਹੁਤ ਚੰਗੇ ਇਨਸਾਨ ਹੋ। ਉਹ ਤੁਹਾਡੇ ਨਾਲ, ਆਪਣੀ ਬੱਚੀ ਨਾਲ ਇੱਕ ਸੁਖੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੀ ਹੈ। ਮੈਂ ਉਸ ਆਦਮੀ ਦੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਗਿਆ ਕਿ ਪਿਆਰ ਦਾ ਮਤਲਬ ਕੁਰਬਾਨੀ ਵੀ ਹੁੰਦਾ ਹੈ। ਮੈਂ ਸੁਪ੍ਰੀਤ ਨੂੰ ਕਿਹਾ, ਜੇ ਤੂੰ ਚਾਹਵੇਂ ਤਾਂ ਮੈਂ ਤੈਨੂੰ ਤਲਾਕ ਦੇ ਸਕਦਾ ਹਾਂ ਤੇ ਤੂੰ ਆਪਣੀ ਮਰਜ਼ੀ ਨਾਲ ਇਸ ਨਾਲ ਵਿਆਹ ਕਰਾ ਕੇ ਜ਼ਿੰਦਗੀ ਬਤੀਤ ਕਰ ਸਕਦੀ ਹਾਂ। ਤੇ ਹੁਣ ਸ਼ਾਇਦ ਸੁਪ੍ਰੀਤ ਵੀ ਮੇਰੇ ਕੋਲੋਂ ਤਲਾਕ ਲੈਣਾ ਨਹੀਂ ਸੀ ਚਾਹੁੰਦੀ, ਉਸ ਨੂੰ ਬੱਚੀ ਦਾ ਮੋਹ ਮਾਰਦਾ ਸੀ। ਤੇ ਉਹ ਆਦਮੀ ਕਹਿਣ ਲੱਗਾ, ਨਹੀਂ ਭਾਈ ਸਾਹਿਬ, ਜੇ ਮੈਂ ਜੀਂਦਾ ਰਿਹਾ ਤਾਂ ਮੈਂ ਹਮੇਸ਼ਾ ਤੁਹਾਡਾ ਤੇ ਸੁਪ੍ਰੀਤ ਦਾ ਦੋਸਤ ਬਣ ਕੇ ਰਵਾਂਗਾ, ਤੇ ਜੇ ਮੈਨੂੰ ਕੁਛ ਹੋ ਗਿਆ ਤੇ ਤੁਸੀਂ ਹਮੇਸ਼ਾ ਸੁਪ੍ਰੀਤ ਨੂੰ ਮੇਰੀ ਇਮਾਨਤ ਸਮਝ ਕੇ ਖੁਸ਼ ਰੱਖਣਾ। ਉਸ ਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਭਰ ਆਈਆਂ। ਤੇ ਫਿਰ ਮੈਂ ਤੇ ਸੁਪ੍ਰੀਤ ਘਰ ਵਾਪਸ ਆ ਗਏ, ਪਰ ਅੱਜ ਸਾਡੇ ਦੋਹਾਂ ਵਿਚਕਾਰ ਕੁਝ ਪਰਦੇ ਉੱਠ ਚੁੱਕੇ ਸਨ। ਸੋ ਹਮੇਸ਼ਾ ਇਹ ਨਹੀਂ ਹੁੰਦਾ ਕਿ ਕੁਝ ਗਲਤੀ ਹੋਵੇ। ਕਈ ਵਾਰ ਜ਼ਿੰਦਗੀ ਵਿੱਚ ਕੋਈ ਪਰੇਸ਼ਾਨੀ, ਕੋਈ ਦਬਦਬਾ ਹੁੰਦਾ ਹੈ ਤੇ ਉਸ ਦਬਦਬੇ ਵਿੱਚ, ਉਸ ਉਦਾਸੀ ਵਿੱਚ ਕਈ ਵਾਰ ਪਤੀ ਪਤਨੀ ਦਾ ਪਿਆਰ ਵੀ ਦਬ ਕੇ ਰਹਿ ਜਾਂਦਾ ਹੈ। ਫਿਰ ਇਸ ਗੱਲ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਕਈ ਸਵਾਲਾਂ ਦੇ ਜਵਾਬ ਆਪਣੇ ਆਪ ਨਾਲ ਟਾਈਮ ਬਿਤਾਉਣ 'ਚ ਮਿਲ ਜਾਂਦੇ ਹਨ ਕਿ ਡਿਪਰੈਸ਼ਨ, ਤਣਾਅ ਤੇ ਚਿੰਤਾ ਕਿਸੇ ਵੀ ਰਿਸ਼ਤੇ ਨੂੰ ਕਮਜ਼ੋਰ ਕਰ ਸਕਦੀ ਹੈ। ਪਰ ਹਰ ਕਹਾਣੀ ਦੇ, ਹਰ ਗੱਲ ਦੇ ਤੇ ਹਰ ਰਿਸ਼ਤੇ ਦੇ ਦੋ ਪਹਿਲੂ ਹੁੰਦੇ ਹਨ। ਜਦੋਂ ਤੁਸੀਂ ਕਿਸੇ ਦੀਆਂ ਗੱਲਾਂ ਤੋਂ ਜਾਂ ਆਦਤਾਂ ਤੋਂ ਨਿਰਾਸ਼ ਹੁੰਦੇ ਹੋ ਤਾਂ ਉਸ ਨੂੰ ਦੂਜੇ ਨਜ਼ਰੀਏ ਨਾਲ ਵੇਖੋ। ਹੋ ਸਕਦਾ ਹੈ ਇਹੋ ਜਿਹਾ ਕੁਝ ਵੀ ਨਾ ਹੋਵੇ ਜੋ ਤੁਸੀਂ ਸੋਚ ਰਹੇ ਹੋ। ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ ਜੀ।